ਹਾਂਜੀ, ਸਤਿ ਸ਼੍ਰੀ ਅਕਾਲ ਜੀ।
चलना।
ਬਿਹਾਰੀ ਅੰਦਰ ਧੋ ਲਿਆਉਂਦਾ।
वो वहाँ गंदा पानी है। क्या?
ਚੱਲ ਮਾਰ ਮਾੜਾ, ਇੱਕ ਪਾਸਿਓਂ ਲੱਗ ਜਾ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲੈ। ਆਪਾਂ ਧੋਣ ਲੱਗੇ ਗੱਡੀ ਆਪਣੀ, ਤੇ ਕਿਉਂਕਿ ਅੱਜ ਫਿਰ ਰੂਟ ਆ ਪਟਿਆਲੇ ਜਾਣ ਦਾ, ਕਿਉਂਕਿ ਅੱਜ ਪਟਿਆਲੇ ਤੋਂ ਦੂਜੇ Farmtrac ਦਾ ਵੀ ਹਿੱਸਾ ਲੈ ਕੇ ਆਉਣਾ ਆਪਾਂ, ਤੇ ਉਹਦਾ ਵੀ ਹਿੱਸਾ ਲਾ ਦੇਣਾ, ਕਿਉਂਕਿ ਟਰੈਕਟਰ ਨਾ ਚਲਾਉਣ ਨੂੰ ਹੀ ਰੂਹ ਵਧੀਆ ਕਰਨ ਲੱਗ ਗਈ ਪਾਵਰ ਸਟੀਅਰਿੰਗ ਹੋਣ ਦੇ ਨਾਲ। ਇੰਨਾ ਫਰਕ ਪੈ ਗਿਆ ਕਿ ਸਿਰਫ ਇੱਕ ਪਾਵਰ ਸਟੀਅਰਿੰਗ ਹੋਣ ਦੇ ਨਾਲ। ਤੇ ਤਾਂ ਕਰਕੇ ਵਿਚਾਰ ਬਣਾਇਆ ਕਿ ਦੂਜੇ ਨੂੰ ਵੀ ਪਾਵਰ ਸਟੀਅਰਿੰਗ ਕਰ ਦਈਏ, ਕਿਉਂਕਿ ਇਹ ਆਪਾਂ ਦੇਣੇ ਤਾਂ ਹੈ ਨਹੀਂ, ਇਹ ਤਾਂ ਆਪਾਂ ਰੱਖਣੀ ਆ। ਤੇ ਪੈਸੇ ਲਾਏ, ਚਲੋ ਕੰਮ ਵਧੀਆ ਕੰਮ ਦੇਣਗੇ, ਤੇ ਨਾਲੇ ਹਰੇਕ ਬੰਦਾ ਚਲਾ ਕੇ ਖੁਸ਼ ਹੁੰਦਾ ਫਿਰ। ਤੇ ਤਾਂ ਕਰਕੇ ਹੁਣ ਆਪਾਂ ਇਹ ਦੂਜੇ ਦੇ ਵੀ ਲੈਣ ਚੱਲੇ ਹਾਂ ਸਮਾਨ ਅੱਜ ਪਾਵਰ ਸਟੀਅਰਿੰਗ ਦੇ ਲਈ ਗੱਡੀ ਤੇ। ਮੈਂ ਕਿਹਾ ਪਾਣੀ ਮਾਰ ਲਈਏ, ਕਿਉਂਕਿ ਗੱਡੀ ਖੜੀ ਹੋਈ ਹੁੰਦੀ ਆ, ਤਾਂ ਉਹਦੇ ਚੱਕਰ ਦੇ ਵਿੱਚ ਗੱਡੀ ਨੂੰ ਉਹ ਹੋਇਆ ਹੋਇਆ, ਲਿਬੜੀ ਬਹੁਤ ਸੀ ਕੱਲ੍ਹ, ਹਨੇਰੀ ਘੱਟਾ ਚੱਲਦਾ, ਤਾਂ ਕਰਕੇ ਮੈਂ ਕਿਹਾ ਪਹਿਲਾਂ ਧੋ ਲਈਏ ਫੇਰ ਚੱਲਦੇ। ਕੀ ਕਰੀ ਜਾਂਦਾ ਬਿਹਾਰੀ?
यह पन्ना तेरा गाड़ी साफ करे।
ਆ ਕਿਉਂ ਪਰਨੇ ਨਾਲ ਸਾਲਿਆ ਜ਼ਿਆਦੇ ਹੁੰਦੀ ਆ?
हाँ।
ਤੂੰ ਆਪਦਾ ਪਜਾਮਾ ਲਾ ਲਾ,
और बाल तो है नहीं, फिर पन्ना बंद क्या करेगा?
ਪੁੱਛ ਲਾ ਉਹਨੂੰ।
नहीं, बाल तो है नहीं, पन्ना बंद क्या करेगा?
ਇਹਨੂੰ ਵੀ ਪਾਵਰ ਸਟੀਅਰਿੰਗ ਕਰਵਾ ਦੇਣਾ ਆਪਾਂ ਹੁਣ। ਅੱਜ ਚੱਲਦੇ ਆ ਇਹਦਾ ਸਮਾਨ ਲੈਣ ਘੋੜੇ ਦਾ, ਤੇ ਇਹ ਵੀ ਟੌਰੀ ਬਣ ਜੂ ਫਿਰ, ਕਿਉਂਕਿ ਖੜਤੀ ਸਾਲੀ ਚੇਂਜ ਹੋ ਜਾਂਦੀ ਆ ਟਰੈਕਟਰ ਦੀ। ਉਹ ਹੁਣ ਇੰਨਾ ਟੌਰੀ ਲੱਗਦਾ ਪਾਵਰ ਸਟੀਅਰਿੰਗ ਕਰਿਆ ਹੋਇਆ, ਗੱਲ ਹੀ ਛੱਡਦਾ। ਕਿ ਇਹਨੂੰ ਪਾਵਰ ਸਟੀਅਰਿੰਗ ਕਰਾਵਾਂਗੇ, ਫਿਰ ਇਹਦੇ ਵੀ ਸਾਰੇ ਸਟਿੱਕਰ ਸਟੁੱਕਰ ਲਿਆ ਕੇ ਨਵੇਂ ਲਾ ਦੇਣੇ ਆਪਾਂ। ਇਹ ਵੀ ਬਿਲਕੁਲ ਨਵੇਂ ਵਰਗਾ ਬਣਾ ਦੇਣਾ, ਕਿਉਂਕਿ ਇਹਨਾਂ ਦੀ ਚਲਾਈ ਬਾਹਲੀ ਵਧੀਆ, ਚਲਾਈ ਦਾ ਇਹਨਾਂ ਵਰਗੀ ਰੀਸ ਨਹੀਂ, ਜਿੰਨੀ ਵਧੀਆ ਇਹਨਾਂ ਇਹਨਾਂ ਦੀ ਚਲਾਈ ਆ। ਮੈਨੂੰ ਤਾਂ ਆਹ ਪਾਏਦਾਨ ਵੀ ਚੇਂਜ ਕਰਨੇ ਵਧੀਆ ਲੱਗਦੇ ਆ, ਕਿ ਉਹ ਪੁਰਾਣੇ Farmtrac ਸੱਠ ਵਾਲੇ ਜਾਂ ਫੋਰਡ ਵਾਲੇ ਹੋਣ, ਉਹਦੇ ਨਾਲ ਸਾਲਾ ਚਲਾਉਣ ਨੂੰ ਬਾਹਲਾ ਵਧੀਆ ਲੱਗਦਾ।
ਲਓ ਜੀ, ਲੱਭ ਲਿਆ ਨਾਗ ਦਾ ਬੱਚਾ, ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ, ਦੇਖ ਲਓ ਚੈਂਪੀਅਨ ਹਨਾ। ਇਹਦਾ ਹਿੱਸਾ ਲੱਭ ਕੇ ਲੈ ਲਿਆ ਆਪਾਂ, ਇਹ ਲੱਭ ਕੇ ਲਿਆਂਦਾ ਉਧਰੋਂ, ਖੜਾ ਸੀ ਟਰੈਕਟਰ, ਹੁਣ ਖਲਵਾਉਣਾ। ਦੇਖ ਲਓ ਬਿਲਕੁਲ ਸਾਲਾ ਨਵਾਂ ਪਿਆ ਹਿੱਸਾ, ਲੈ ਹੈਗਾ ਕਿਸੇ ਪਾਸੇ। ਸਾਰਾ ਖਲਾਉਣਾ, ਬੰਪਰ ਵੀ ਵਿੱਚ ਹੀ ਆ। ਤੇ ਹੁਣ ਸਾਰਾ ਕੱਲਾ ਕੱਲਾ ਅੰਗ ਪੈਰ ਇਹਦਾ ਖਲਾਉਣੇ ਆ। ਤੇ ਟੈਂਕੀ ਟੈਂਕੀ ਵੀ ਖੋਲ੍ਹਣੀ ਆ, ਸਟੀਅਰਿੰਗ ਹੋ ਗਿਆ, ਸਟੀਅਰਿੰਗ ਵੀ ਆਹੀ ਲੈ ਲੈਣਾ, ਆਹੀ ਵੀ ਲੈ ਲੈਣਾ ਕਿਉਂਕਿ ਪੂਰਾ ਫਿੱਟ ਆ। ਸਟੀਅਰਿੰਗ ਵੀਲ ਹੋ ਗਿਆ, ਹੋਰ ਜਿੰਨਾ ਸਮਾਨ ਹੈਗਾ ਸਾਰਾ ਖੋਲ੍ਹਾਂ। ਰਿਮ ਵੀ ਆਹੀ ਚੱਲ ਜਾਣੇ ਇਹਦੇ, ਰਿਮ ਵਧੀਆ ਨਵੇਂ ਪਏ ਆ। ਟਾਇਰ ਤਾਂ ਚਲੋ ਆਪਾਂ ਨਹੀਂ ਲੈਣੇ ਇਹ। ਹੈਮ ਰਿਮ, ਹੱਬਾਂ, ਪੈਪਾਂ ਸਾਰੀਆਂ ਜਮਾਂ ਹੀ ਨਵੇਂ ਵਰਗਾ ਟਰੈਕਟਰ ਪਿਆ ਯਾਰ ਬਿਲਕੁਲ। ਜੇ ਜਾਣੀ ਕਿ ਆਪਣੇ ਕਿਸੇ ਕੋਲੇ ਹੋਵੇ ਇੱਥੇ, ਆਪਾਂ ਇਹਨੂੰ ਸਾਂਭ ਸਾਂਭ ਰੱਖੀਏ ਹਨਾ ਟਰੈਕਟਰਾਂ ਨੂੰ। ਤੇ ਦੇਖ ਲਓ ਇਹ ਉਧਰੋਂ ਨੰਬਰ ਆ ਬੰਗਾਲ ਬੰਗੂਲ ਦੇ ਹਨਾ। ਤੇ ਟਰੈਕਟਰਾਂ ਦੀ ਹਾਲਾਤ ਦੇਖ ਲਓ ਕੀ ਕਰ ਦਿੰਦੇ ਆ। ਬਿਆਲੀ ਐਚ ਪੀ, ਬਿਆਲੀ ਵਾਲਾ ਟਰੈਕਟਰ ਆ ਇਹ ਚੈਂਪੀਅਨ ਸੀਰੀਜ਼ ਦੇ ਵਿੱਚ। ਤੇ ਹਾਲਾਤ ਦੇਖ ਲਓ ਜਾਣੀ ਕਿ ਟਰੈਕਟਰ ਦੇ ਕੀ ਕਰੇ ਹੋਏ ਆ। ਸਾਰਾ ਕੁਝ ਲੈਣਾ ਆਪਾਂ ਹਿੱਸਾ, ਆਹ ਪੰਪ ਪੰਪ ਪੈਪਾਂ ਪੰਪਾਂ, ਕਿਉਂਕਿ ਦੂਜਾ ਵੀ ਕਰ ਹੀ ਦੇਣਾ ਹੁਣ ਆਪਾਂ। ਹਾਂ ਲੈਣ ਆ ਗਏ। ਤੇ ਆ ਜਮਾਂ ਹੀ ਨਵੇਂ ਵਰਗਾ ਮਿਲ ਗਿਆ ਟਰੈਕਟਰ ਦਾ, ਤੇ ਇਹ ਲੈ ਲੈਣਾ। ਕਈ ਵੀਰਾਂ ਦੇ ਮੈਨੂੰ ਆਉਂਦੇ ਆ ਮੈਸੇਜ ਵੀ ਵੀਰੇ ਅਸੀਂ ਵੀ ਲੈਣਾ। ਵੀਰੇ ਉਰੇ ਆਓ, ਫੋਨ ਫਾਨ ਤੇ ਨਹੀਂ ਗੱਲਾਂ ਹੁੰਦੀਆਂ, ਉਰੇ ਆਓ। ਕੁਲਦੀਪ ਨਾਂ ਟਰੈਕਟਰ ਵਾਲਿਆਂ ਦਾ, ਜਿਨ੍ਹਾਂ ਤੋਂ ਆਪਾਂ ਸਮਾਨ ਲੈਂਦੇ ਹਾਂ। ਉਰੇ ਆ ਕੇ ਟਰੈਕਟਰ ਦੇਖੋ, ਫੇਰ ਉਰੋਂ ਸਮਾਨ ਲੈ ਕੇ ਜਾਓ। ਹੁਣ ਟਰੈਕਟਰ ਤੇ ਇੱਕ ਆਹ ਖੜਾ ਵਾ, ਇੱਕ ਇਹ ਦੇਖਿਆ, ਇੱਕ ਉਹਦੇ ਪਿੱਛੇ ਖੜਾ, ਉਹ ਇਹ ਤੋਂ ਵੀ ਥੋੜਾ ਸਾਫ਼, ਇਹ ਤੋਂ ਵੀ ਜਾਣੀ ਕਿ ਇਹ ਤੋਂ ਥੱਲੇ ਵਾਲਾ ਮਾਡਲ ਸੀਗਾ ਹਨਾ, ਪਰ ਉਹ ਆਪਾਂ ਨੂੰ ਪਸੰਦ ਨਹੀਂ ਆਇਆ। ਇਹ ਆਹ ਖੜਾ, ਆਹ ਦੇਖ ਲਓ, ਇਹ ਖੜਾ ਇੱਕ ਸੱਠ ਪਚਵੰਜਾ, ਦੋ ਖੜੇ ਆ ਹਨਾ। ਤੇ ਪਰ ਆਪਾਂ ਨੂੰ ਇਹ ਤਾਂ ਪਸੰਦ ਆਇਆ ਹਿੱਸਾ। ਵੀਰੇ ਜਿਵੇਂ ਆਪਾਂ ਇਹ ਵੀਰੇ ਜਿਵੇਂ ਆਪਾਂ ਪਚਵੰਜਾ ਹਜ਼ਾਰ ਦਾ ਸੌਦਾ ਕਰਿਆ ਨਾ, ਸਾਰੇ ਕਾਹੇ ਦਾ ਸਾਰਾ ਅੰਗ ਜੋ ਜੋ ਚੀਜ਼ਾਂ ਚਾਹੀਦੀਆਂ ਅੰਗ ਅੰਗ ਲੈਣਾ ਆਪਾਂ ਇਹਦਾ ਹਨਾ। ਤੇ ਫਿਰ ਜਿਹੜਾ ਨਹੀਂ ਮਿਲੂਗਾ ਉਹ ਆਪਾਂ ਨੂੰ ਬਾਹਰੋਂ ਲੈਣਾ ਪੈਣਾ। ਮੈਨੂੰ ਪੁੱਛਦੇ ਸੀ ਟਾਇਰ ਟੂਰ ਦੇ ਪੈਸੇ ਪਾ ਕੇ ਤਾਂ ਉਹ ਉੱਥੇ ਪਹੁੰਚ ਗਿਆ ਸੀ ਪਝੱਤਰ ਹਜ਼ਾਰ ਰੁਪਏ ਦੇ ਨੇੜੇ। ਹੁਣ ਇਹ ਤੇ ਦੇਖਦੇ ਆ ਕਿੰਨੇ ਲੱਗਦੇ ਆ।
ਅੱਜ ਦੋਨੇ ਜਵਾਨਾਂ ਨੂੰ ਛੁੱਟੀ ਸੀਗੀ, ਨਾਲ ਹੀ ਆਏ ਹੋਇਆ। ਦਿਲੋਂ ਇਹਨਾਂ ਨੂੰ ਕਿਹਾ ਵੀ ਛਾਵੇਂ ਬਹਿ ਜਾਓ, ਪਰ ਨਾ, ਧੁੱਪ ਹੀ ਖੜਨਾ। ਨਿੱਕਾ ਤੋਂ ਹੀ ਨਹੀਂ ਖੜਦਾ ਛਾਵੇਂ, ਉਹ ਕਹਿੰਦਾ ਮੈਂ ਖਿਲਾਉਣਾ ਨਾਲ ਲੱਗ ਕੇ। ਕਿਹੜਾ ਟਰੈਕਟਰ ਹੈ?
ਮੈਂ ਤਾਂ ਗਾਣਾ।
ਨਾਟ ਗਿਆਰਾਂ। ਇਹ ਲੈ ਦਈਏ ਤੈਨੂੰ?
ਹਾਂ।
ਇਹ ਉਹਦੇ ਕੋਲੇ ਆ, ਮੂਸੇ ਵਾਲੇ ਕੋਲੇ, ਮੂਸੇ ਵਾਲੇ ਕੋਲੇ ਆ ਨਾ। ਮੂੰਹ ਸਾਫ਼ ਕਰ ਲੈ, ਆਈਸਕ੍ਰੀਮ ਖਾ ਲਈ, ਝੱਗੇ ਨਾ ਕਰ ਲੈ ਟੀ-ਸ਼ਰਟ ਨਾਲ। ਦੇਖ ਲੈ, ਪੈਰਾਂ ਤੇ ਵੀ ਨਾ ਤੂੰ ਤੇਲ ਪਾ ਲਿਆ। ਦੇਖ ਲੈ ਹਾਲਾਤ ਤੂੰ ਕੀ ਕਰਿਆ ਉਹਦੇ, ਦੇਖ ਲੈ ਪੈਰ, ਦੇਖ ਲੈ ਉਹਦੇ।
ਢੋਲੂ ਉੱਥੇ ਜਾ।
ਕਿੱਥੇ ਧੋ ਲੇਗਾ? ਆਹ ਦੇਖ ਲੈ ਤੇਰੇ ਪੈਰਾਂ ਨੂੰ, ਦੇਖੀ ਦੇਖੀ ਪੈਰਾਂ ਨੂੰ ਕਿਵੇਂ ਤੇਲ ਲਵਾ ਲਿਆ। ਦੇਖ ਲੈ, ਦੇਖ ਲੈ, ਆਹ ਸਟੀਅਰਿੰਗ ਸਾਰੇ ਤੇਰੇ ਹੁਣ ਹੱਥ ਲਿਬੜ ਗਏ ਹੋਣੇ। ਤੈਨੂੰ ਯਾਰ ਸੱਚੀ ਕਹਿਣਾ, ਟੇਕ ਨਹੀਂ ਆ ਨਾ ਜਮਾ ਵੀ।
ਗੱਡੀ 'ਚ ਬਹਿ ਕੇ ਫੇਰ ਵੀ ਢੋਲੂ।
ਗੱਡੀ 'ਚ ਬਹਿ ਕੇ ਪਾਣੀ ਆ, ਗੱਡੀ 'ਚ ਵੀ ਧੋ ਲੇਗਾ ਤੂੰ?
ਤੁਸੀਂ ਤਾਂ ਹੈਗੇ ਉੱਥੇ ਗੱਡੀ 'ਚ।
ਮੇਰੇ ਤਾਂ ਹੱਥ ਸਾਫ਼ ਆ, ਦੇਖ।
ਮੇਰੇ ਦੀ ਆ।
ਮੇਰੇ ਹੱਥ ਸਾਫ਼ ਆ।
ਮੇਰੇ ਆ।
ਤੇਰੇ ਪੈਰ ਦੇਖ, ਪੈਰਾਂ ਤੇ ਤੇਲ ਕਿਵੇਂ ਡੋਲਿਆ।
ਮੇਰੇ ਆ ਗੋਡੇ ਤੇ ਵੀ।
ਹਾਂ ਫੇਰ
ਆ ਮੇਰੇ ਹੱਥਾਂ ਤੇ।
ਇੰਨਾ ਤਾਂ ਉਹ ਭਾਈ ਨਹੀਂ ਲਿਬੜਿਆ ਜਿਹਨੇ ਖੋਲਿਆ ਵਾ। ਤੂੰ ਇਹ ਕਾਹਤੋਂ ਚੱਕ ਕੇ ਲੈ ਕੇ ਆਇਆ?
ਤੇਤਰਾ ਮੇਰਾ ਤੇਤਰਾ।
ਹੂੰ ਹੂੰ
ਬਾਬਾ ਵੀ ਆ ਗਏ।
ਬਾਬੇ ਨੇ ਲੈ ਜਾਣਾ ਤੈਨੂੰ ਫੜ ਕੇ। ਬਾਬਾ ਤੈਨੂੰ ਫੜਨ ਆਇਆ।
ਨਾ।
ਬਾਬਾ ਲੈ ਜਾ ਜੱਛੂ ਨੂੰ ਫੜ ਕੇ। ਲੈ ਜਵੀਂ ਜੱਛੂ, ਚੱਲ ਜਵੇ ਜੱਛੂ, ਚੱਲ ਜਵੇ।
ਹਾਂ।
ਹਾਂਜੀ ਵੀਰੇ, ਲਓ ਕਰਤਾ ਕੱਲਾ ਕੱਲਾ ਹਿੱਸਾ ਖੁੱਲ ਗਿਆ, ਬੰਪਰ ਖੁੱਲ ਗਿਆ, ਸਾਰਾ ਸਮਾਨ ਨਿਕਲ ਗਿਆ, ਪੈਪਾਂ ਪੂਪਾਂ, ਨਟ ਨੁਟ, ਇਹ ਚੀਜ਼ਾਂ ਨੇ। ਇਹ ਇਹ ਹੈਗਾ ਛੋਟਾ ਟਰੈਕਟਰ, ਉਹਦਾ ਤਾਂ ਆਪਾਂ ਉਹਦਾ ਆਪਾਂ ਫੋਰਕ ਵੀ ਬਦਲਿਆ ਸੀਗਾ, ਆਹ ਵਾਲਾ ਨਾ, ਆਹ ਵਾਲਾ ਚੇਂਜ ਕਰਿਆ ਸੀ, ਕਿਉਂਕਿ ਉਹਦੀ ਜਿਹੜੀ ਉਹਦੇ ਵਾਲੀ ਟੈਂਕੀ ਆ ਉਹ ਇਹਨੂੰ ਲੱਗੀ ਹੋਈ ਸੀਗੀ। ਤੇ ਹੁਣ ਜਿਹੜੀ ਇਹਦੀ ਟੈਂਕੀ ਆ ਉਹ ਇਹਦੇ ਵਿੱਚ ਲੱਗੀ ਆ। ਆਹ ਵੀ ਇਹਨਾਂ ਤੋਂ ਖੁਲਵਾਉਣੀ ਆ ਬੱਤੀ, ਤੇ ਬਾਕੀ ਸਾਰਾ ਕੁਝ ਖੁਲਵਾ ਲਿਆ। ਹਾਂ ਬਾਈ, ਪੀਣ ਲੱਗਿਆ? ਕੀ ਪੀਣਾ ਓਏ? ਕੀ ਜੀ ਇਹ? ਸੀਟਾਂ ਲੈ ਲਈਆਂ ਨਵੀਆਂ, ਕੀ ਇਹ ਪੰਜ ਸੌ ਪਝੱਤਰਾਂ ਦੇ ਲਾਵਾਂਗੇ। ਬੜੀਆਂ ਸੋਹਣੀਆਂ ਸੀਟਾਂ ਨੇ ਓਰੀਜਨਲ, ਆਹ ਕਾਲਜ ਵਾਲੀਆਂ, ਆਹ ਪੁਰਾਣੇ ਟਰੈਕਟਰਾਂ ਦੇ। ਆਹ ਵੀਰੇ, ਜਿਵੇਂ ਆਹ ਕਾਲਜ ਵਾਲੀਆਂ ਜਿਵੇਂ ਆ ਨਹੀਂ ਕੋਲੇ ਵਾਲੀਆਂ।
ਕੋਈ ਨਹੀਂ, ਪਵਾ ਦਿੰਦਾ।
ਆ ਜਾ ਯਾਰ, ਚਕਾ ਦੇ, ਤਿੰਨ ਲੈਣੀਆਂ ਜਿਹੜੀਆਂ ਜਾ ਦੇ, ਜਿਵੇਂ ਆਹ ਦੇ ਆਹ ਸਾਫ ਆ।
ਹਾਂ, ਇਹ ਸਾਫ ਹੈ, ਕਿਤੇ ਨੀਚੇ ਵਾਲੀ ਵੀ ਸਾਫ ਹੈ।
ਤਾਂ ਲੈ ਲਈਆਂ ਆਪਾਂ, ਇੱਕ ਆਹ ਲੈ ਲਈਆਂ, ਇੱਕ ਉਹ ਲੈ ਲਈ। ਵਧੀਆ, ਇਹਨਾਂ ਨੂੰ ਪੰਜ ਸੌ ਪਝੱਤਰਾਂ ਦੇ ਫਿੱਟ ਕਰਾਂਗੇ। ਲੱਭੀ ਨਹੀਂ ਪੈਪ, ਖੋਲਣੀ ਤਾਂ ਨਹੀਂ ਪਊ ਫਿਰ?
ਖੋਲਣੀ ਪਊਗੀ ਫਿਰ, ਕਿੱਦਾਂ ਤੁਹਾਨੂੰ ਗੇੜਾ ਮਾਰਨਾ ਪੈਣਾ ਜੀ।
ਲੈ ਗੇੜਾ ਗੂੜਾ ਕੋਈ ਨਹੀਂ। ਹਾਂ, ਅੱਗੇ ਮਹਿੰਗਾ। ਆਹ ਸੀਟਾਂ ਤਾਂ ਰਖਾ ਯਾਰ,
ਇੱਕ ਮਿੰਟ, ਅਠਾਰਾਂ ਮੁੰਡਾ ਵਾ, ਤੁਹਾਡੀ ਪੈਪ ਲੱਭਦਾ ਜੀ।
ਲੱਭਦੇ ਯਾਰ ਵੀਰ ਬਣਿਆ। ਆਹ ਸੀਟਾਂ ਦੇ ਕੋਲੇ ਵਾਲੀਆਂ ਬੜੀਆਂ ਵਧੀਆ ਸੀਟਾਂ ਯਾਰ। ਪਾਵਰ ਸਟੀਅਰਿੰਗ ਦਾ ਸਮਾਨ ਸਾਰਾ ਹੋ ਗਿਆ, ਮਿਲ ਗਿਆ ਆਪਾਂ ਨੂੰ ਸਾਰਾ, ਲੈ ਚੱਲੇ ਹੁਣ ਆਪਾਂ। ਨਾ ਅੱਜ ਵਾਟਰ ਕੂਲਰ ਮੈਂ ਆਰਡਰ ਕਰਕੇ ਆਇਆ ਸੀ ਉਦਣ ਆਪਣੇ ਲੁਧਿਆਣੇ, ਵਾਟਰ ਕੂਲਰ ਆ ਗਿਆ ਤੇ ਬਾਹਰ ਉਹ ਬਾਹਰ ਆਪਾਂ ਫਿੱਟ ਕਰਨਾ, ਤੇ ਵੋਲਟਸ ਦਾ ਲਿਆਂਦਾ ਵਾ ਵਾਟਰ ਕੂਲਰ। ਤੇ ਬਾਕੀ ਹੁਣ ਦੇਖਦੇ ਆ ਕਿੱਦਾਂ ਵਾ। ਤੇ ਜਿਹੜਾ ਆਹ ਸਮਾਨ ਆ, ਸਮਾਨ ਸਾਰਾ ਸੀਟਾਂ ਸੂਟਾਂ ਭਰ ਕੇ ਲੈ ਆਂਦੇ ਆ, ਭਰ ਲਿਆਂਦੀ ਗੱਡੀ, ਦੇਖ ਲਓ, ਠੀਕ ਨੀ। ਇਹ ਵੀ ਫਿੱਟ ਕਰਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਜੋ ਵੀ ਕੁਝ ਹੈਗਾ। ਇਹ ਤਕਰੀਬਨ ਸਮਾਨ ਸੀਟਾਂ ਸੂਟਾਂ ਵਿੱਚ ਪਾ ਕੇ ਇਹ ਸੱਠ ਹਜ਼ਾਰ ਦਾ ਸਮਾਨ ਆ ਗਿਆ ਜਿਹੜਾ ਇਹ ਇਹ ਸਮਾਨ ਆ। ਤੇ ਜਿਹੜਾ ਆਪਣਾ ਸਮਾਨ ਆ ਉਹ ਆਪਾਂ ਵਿੱਚ ਕਟਾਉਣਾ, ਜਿਹੜਾ ਆਪਣੇ ਹਿੱਸਾ ਵਾ ਉਹ ਵਿੱਚ ਕਟਾ ਕੇ ਆਪਣਾ ਯਾਨੀ ਕਿ ਹਿੱਸੇ ਤੇ ਪੰਜਾਹ ਹਜ਼ਾਰ ਰੁਪਈਆ ਲੱਗ ਗਿਆ। ਪੰਜਾਹ ਹਜ਼ਾਰ ਹੋਰ ਦੇਣਾ ਆਪਾਂ ਉਹਨਾਂ ਨੂੰ ਆਪਣਾ ਸਮਾਨ ਵਿੱਚ ਕਟਾ ਕੇ, ਤੇ ਵਿੱਚ ਜੇ ਕੁਝ ਹੋਰ ਲਿਆਉਣਾ ਲਿਆਉਣਾ ਪੈ ਗਿਆ ਜਾਂ ਕੁਝ ਹੋਰ ਫੇਰ ਦੇਖਾਂਗੇ।